ਚੀਮਿਆਂ ਦਾ ਹਸਪਤਾਲ ਸ਼ਾਨਦਾਰ ਬਣਾਉਣਾ ਹੈ ਤਾਂ ਕਿ ਆਲੇ ਦੁਆਲੇ ਦੀ ਲੱਖਾਂ ਦੀ ਆਬਾਦੀ ਜਿਹੜੀ ਹੈ ਉਹ ਇੱਥੋਂ ਇਲਾਜ ਕਰਾ ਸਕੇ। ਤੇ ਅੱਜ ਉਹ ਸੁਪਨਾ ਜਿਹੜਾ ਉਹ ਪੂਰਾ ਹੋਣ ਦਾ ਰਸਮ ਸ਼ੁਰੂ ਹੋ ਚੁੱਕੀ ਹੈ। ਹੁਣ ਪਿੰਡਾਂ ਦੇ ਵਿੱਚ ਇਹ ਕੰਪੀਟੀਸ਼ਨ ਹੈ ਕਿ ਤੁਹਾਡੇ ਪਿੰਡ ਦੇ ਕਿੰਨਿਆਂ ਨੂੰ ਮਿਲ ਗਈ ਨੌਕਰੀ, ਸਾਡੇ ਪਿੰਡ ਦੇ ਨੂੰ ਇੰਨਿਆਂ ਨੂੰ ਮਿਲ ਗਈ, ਤੁਹਾਡੇ ਪਿੰਡ ਦੇ ਕਿੰਨਿਆਂ ਨੂੰ ਮਿਲ ਗਈ। ਅਸੀਂ ਕਹਿੰਦੇ ਰਹੇ, ਕੇਜਰੀਵਾਲ ਸਾਹਿਬ ਜਦੋਂ ਮੇਰੇ ਨਾਲ ਆਉਂਦੇ ਸੀ, ਅਸੀਂ ਪ੍ਰਚਾਰ ਕਰਦੇ ਸੀ, ਅਸੀਂ ਕਹਿੰਦੇ ਸੀ ਬਿਜਲੀ ਫ੍ਰੀ ਕਰ ਦਾਂਗੇ। ਬਿਜਲੀ ਫ੍ਰੀ ਆ ਰਹੀ ਹੈ ਨਾ, ਫ੍ਰੀ ਆ ਰਹੀ ਹੈ ਨਾ, ਨਾਲੇ ਹਰੇਕ ਨੂੰ। ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਬਣ ਰਹੇ ਨੇ, ਪੜ੍ਹਾਈ ਬਿਲਕੁਲ ਫ੍ਰੀ ਹੈ। ਮੰਡੀਆਂ 'ਚ ਕਹਿਤਾ ਕੋਈ ਲੇਬਰ ਦੀ ਪ੍ਰੋਬਲਮ ਨਹੀਂ ਆਊ, ਕੋਈ ਟਰਾਂਸਪੋਰਟ ਦੀ ਪ੍ਰੋਬਲਮ ਨਹੀਂ ਆਊ। ਤੁਹਾਡਾ ਡਾਲਾ ਖੋਲ੍ਹਿਆ, ਨਾਲ ਦੀ ਨਾਲ ਕੰਡੇ ਤੇ ਰਾਤ ਨੂੰ ਕਰੇਂਗੇ ਤਿੰਨ ਟਰਾਲੀਆਂ ਲਾ ਕੇ, ਅਗਲੇ ਦਿਨ ਨੂੰ ਉੱਠੇ ਪੈਸੇ ਤੁਹਾਡੇ ਖਾਤੇ 'ਚ। ਐਸ ਐਸ ਐਫ ਸੜਕ ਸੁਰੱਖਿਆ ਫੋਰਸ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ, ਵੈਸੇ ਤਾਂ ਬਹੁਤ ਸਾਰੇ ਕੰਮਾਂ 'ਚ ਪਹਿਲਾ ਸੂਬਾ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸ ਐਸ ਐਫ।